ਡਾਕਟਰ Ajnala ਵੱਲੋਂ Akali Dal ਨਾਲ ਬਗਾਵਤ ਦੀਆਂ ਖਬਰਾਂ ਦਾ ਖੰਡਨ। ਸ਼੍ਰੋਮਣੀ Akali Dal ਬਾਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੈਂਬਰ ਪਾਰਲੀਮੈਂਟ ਡਾਕਟਰ ਰਤਨ ਸਿੰਘ Ajnala ਨੇ ਮੀਡੀਆ ਵਿੱਚ ਪਾਰਟੀ ਨਾਲ ਬਗਾਵਤ ਕਰਨ ਸੰਬੰਧੀ ਆ ਰਹੀਆਂ ਖਬਰਾਂ ਦਾ ਅੱਜ ਖੰਡਨ ਕਰਦਿਆਂ ਕਿਹਾ ਕਿ ਉਹ ਸ਼੍ਰੋਮਣੀ Akali Dal ਬਾਦਲ ਦੇ ਵਫਾਦਾਰ ਸਿਪਾਹੀ ਹਨ। ਸ਼੍ਰੋਮਣੀ Akali Dal ਦੀ 7 ਅਕਤੂਬਰ ਨੂੰ ਪਟਿਆਲਾ ਵਿੱਚ ਹੋਣ ਵਾਲੀ ਜਬਰ ਵਿਰੋਧੀ ਰੈਲੀ ਵਿੱਚ ਜਾਣ ਸੰਬੰਧੀ ਪੁੱਛੇ ਜਾਣ ਉੱਤੇ ਡਾਕਟਰ ਰਤਨ ਸਿੰਘ ਨੇ ਕਿਹਾ ਕਿ ਉਹ ਇਸ ਰੈਲੀ ਵਿੱਚ ਆਪਣੀ ਸਿਹਤ ਢਿੱਲੀ ਹੋਣ ਕਾਰਨ ਸ਼ਾਮਲ ਨਹੀਂ ਹੋ ਸਕਣਗੇ। Ajnala ਤੋਂ Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਗਲਤ ਰੌਲਾ ਨਾ, ਮੈਂ ਸਾਰੀ ਉਮਰ ਨਹੀਂ ਕੀਤੀ ਬਗਾਵਤ, ਨਾ ਮੈਂ ਹੁਣ ਕੀਤੀ ਹੈ। ਬਗਾਵਤ ਵਾਲੀ ਕੋਈ ਗੱਲ
ਕੀ ਤੁਸੀਂ 7 ਅਕਤੂਬਰ ਦੀ ਰੈਲੀ ਵਿੱਚ ਜਾ ਰਹੇ ਪਟਿਆਲਾ ਜੀ?
ਨਹੀਂ। ਮੇਰੀ ਸਿਹਤ ਸਾਥ ਨਹੀਂ ਦਿੰਦੀ, ਮੈਂ ਇਸ ਕਰਕੇ ਨਹੀਂ ਜਾ ਰਿਹਾ।
ਜੋ ਪਿਛਲੇ ਦਿਨੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਇੱਕ ਅੰਮ੍ਰਿਤਸਰ ਦੇ ਵਿੱਚ, ਉਹ ਕਿਉਂ ਕਰਨੀ ਪਈ, ਕਿਉਂ ਕੀ ਲੋੜ ਪਈ ਪ੍ਰੈਸ ਕਾਨਫਰੰਸ?
ਉਹ ਮੇਰੇ ਸਾਥੀਆਂ 'ਚ ਥੋੜ੍ਹਾ ਬਹੁਤਾ ਸੀਗਾ ਰੋਸ, ਉਹਦੇ ਕਰਕੇ ਪ੍ਰੈਸ ਕਾਨਫਰੰਸ।
ਕੋਈ ਪਾਰਟੀ ਨਾਲ ਕੋਈ ਨਾਰਾਜ਼ਗੀ ਤੁਹਾਡੀ ਹੈਗੀ ਕੋਈ ਇਸ ਤਰ੍ਹਾਂ ਦੀ?
ਪਾਰਟੀ ਨਾਲ ਸਾਡੀ ਕੋਈ ਨਾਰਾਜ਼ਗੀ।
ਗ੍ਰੰਥ ਸਾਹਿਬ ਦੀ ਪੰਜਾਬ ਅੰਦਰ ਬੇਅਦਬੀ ਹੋਈ ਸੀ ਜਾਂ ਬਰਗਾੜੀ ਕਾਂਡ ਦੇ ਵਿੱਚ ਹੋਇਆ ਸੀ, ਪੰਜਾਬ ਸਰਕਾਰ ਵੱਲੋਂ ਹੁਣ ਮੌਜੂਦਾ ਇਹ ਵਿਧਾਨ ਸਭਾ ਵਿੱਚ ਰਿਪੋਰਟ ਪੇਸ਼ ਕੀਤੀ ਗਿਆ, ਤੁਸੀਂ ਕਿਸ ਨੂੰ ਦੋਸ਼ੀ ਮੰਨਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ ਦੋਸ਼ੀਆਂ ਖਿਲਾਫ?
ਵੇਖੋ, ਮੈਂ ਇਸ ਹੱਕ 'ਚ ਹਾਂ ਬਈ ਬਰਗਾੜੀ ਕਾਂਡ ਬੜਾ ਮਾੜਾ ਕਾਂਡ ਹੋਇਆ। ਇਹਦੇ 'ਚ ਜੋ ਵੀ ਕਸੂਰਵਾਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣੀ ਚਾਹੀਦੀ।